ਪੰਜਾਬ ਨੇ, ਪੰਜਾਬ ਦੀ ਪੁਲਿਸ ਨੇ Harshdeep Singh ਵਾਸਤੇ ਇੱਕ ਵੱਡਾ ਐਲਾਨ ਕੀਤਾ ਹੈ। ਪੰਜਾਬ ਦੇ ਵਿੱਚ ਜਿਸ ਤਰ੍ਹਾਂ ਨਸ਼ੇ ਦਾ ਜਿਹੜਾ ਰੋਕ ਏ, ਉਹ ਹਰ ਦਿਨ ਵੱਧਦਾ ਜਾਂਦਾ ਪਿਆ। ਇਹਨੂੰ ਰੋਕਣ ਵਾਸਤੇ, ਇਹ ਜਿਹੜੇ ਨਸ਼ਾ ਹੈ ਹਰ ਦਿਨ ਜਿਹੜਾ ਵੱਧਦਾ ਜਾਂਦਾ ਪਿਆ, ਇਹਦੇ ਤੇ ਰੋਕ ਲਾਉਣ ਵਾਸਤੇ Harshdeep Singh ਨੂੰ ਬ੍ਰਾਂਡ ਐਂਬੈਸੀਡਰ ਬਣਾ ਦਿੱਤਾ ਹੈ। ਬਹੁਤ ਵੱਡਾ ਐਲਾਨ। ਹਜੇ ਤੁਹਾਡੇ ਨਾਲ ਅਸੀਂ ਵੀਡੀਓ ਸ਼ੇਅਰ ਕਰਾਂਗੇ। ਅੱਜ ਦੀ ਵੀਡੀਓ ਐਸੇ ਬਾਰੇ 'ਚ, Harshdeep Singh ਵਾਸਤੇ ਔਰ ਕੀ ਐਲਾਨ ਕੀਤਾ ਹੈ ਪੰਜਾਬ ਦੀ ਪੁਲਿਸ ਨੇ ਤੇ ਕਿਸ ਤਰ੍ਹਾਂ Harshdeep Singh ਜਿਹੜਾ ਹੈ ਪੰਜਾਬ ਦੇ ਲੋਕਾਂ ਦੇ ਵਾਸਤੇ ਕੰਮ ਕਰੇਗਾ। ਇੱਕ ਅਹਿਮ ਪੋਜੀਸ਼ਨ ਜਿਹੜੀ ਹੈ Harshdeep Singh ਨੂੰ ਦੇ ਦਿੱਤੀ ਗਈ ਹੈ। ਹਜੇ ਤੁਹਾਡੇ ਨਾਲ ਵੀਡੀਓ ਵੇਖਣੇ ਆ, ਬਹੁਤ ਇੰਟਰਸਟਿੰਗ ਵੀਡੀਓ ਹੈ। ਵੀਡੀਓ ਤੁਸੀਂ ਆਖਰ ਤੱਕ ਵੇਖਣੀ ਹੈ। ਵੀਡੀਓ ਵੇਖਣ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰੋ। ਸੋ ਚੱਲਦੇ ਹਾਂ, ਵੇਖਦੇ ਹਾਂ video, let's go.
Cricketer Arshdeep Singh ਦੀ ਜਿੰਨੀ ਤਾਰੀਫ ਕੀਤੀ ਜਾਵੇ ਉਨੀ ਘੱਟ ਹੈ।
ਹੂੰ
ਪੰਜਾਬ ਦੇ ਸਟਾਰ ਕ੍ਰਿਕਟਰ Harshdeep Singh ਨੂੰ ਲੈ ਕੇ ਹੁਣ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ।
ਹੀਰੋ ਹੈ Harshdeep Singh.
ਪੰਜਾਬ ਪੁਲਿਸ ਨੇ ਵੱਡੇ ਖਿਤਾਬ ਦੇ ਨਾਲ ਅਰਸ਼ਦੀਪ ਨੂੰ ਨਵਾਜਿਆ। ਦੱਸ ਦਈਏ ਕਿ ਪੰਜਾਬ ਪੁਲਿਸ ਨੇ ਆਪਣੀ ਮੁਹਿੰਮ ਨਸ਼ਾ ਮੁਕਤ ਪੰਜਾਬ ਦੇ ਲਈ ਕ੍ਰਿਕਟਰ Harshdeep Singh ਨੂੰ ਬ੍ਰਾਂਡ ਐਂਬੈਸਡਰ ਬਣਾਇਆ।
ਨਸ਼ਾ ਮੁਕਾਓ ਮੁਹਿੰਮ।
ਇਸ ਮੌਕੇ ਦੇਸ਼ ਦਾ ਚੈਂਪੀਅਨ Harshdeep Singh ਵੱਲੋਂ ਇੱਕ ਵੀਡੀਓ ਸਾਂਝੀ ਕੀਤੀ ਗਈ, ਜਿਸ ਦੇ ਵਿੱਚ ਉਸਨੇ ਕਿਹਾ ਕਿ ਨਸ਼ਾ ਪੰਜਾਬ ਦੀ ਜਵਾਨੀ ਦਾ ਘਾਣ ਕਰ ਰਿਹਾ ਹੈ, ਇਸ ਨੂੰ ਨੱਥ ਪਾਉਣਾ ਜ਼ਰੂਰੀ ਹੈ। ਇਸ ਸੰਬੰਧੀ ਪੰਜਾਬ ਪੁਲਿਸ ਅਤੇ ਪੰਜਾਬ ਦੀ ਸਰਕਾਰਾਂ ਨਸ਼ਾ ਮੁਕਤ ਪੰਜਾਬ ਮੁਹਿੰਮ ਚਲਾ ਰਹੇ ਨੇ। ਉਹਨਾਂ ਨੇ ਸਾਰੇ ਪੰਜਾਬੀਆਂ ਨੂੰ ਅਪੀਲ ਕੀਤੀ ਕਿ ਇਸ ਮੁਹਿੰਮ ਦਾ ਹਿੱਸਾ ਬਣਿਆ ਜਾਵੇ ਅਤੇ ਹਰੇਕ ਪੰਜਾਬੀ ਨੂੰ ਪੰਜਾਬ ਨੂੰ ਮੁੜ ਰੰਗਲਾ ਪੰਜਾਬ ਬਣਾਉਣ ਦੇ ਲਈ ਆਪਣਾ ਯੋਗਦਾਨ ਪਾਉਣ ਦੇ ਲਈ ਕਿਹਾ ਹੈ।
ਹੂੰ ਬਹੁਤ ਵਧੀਆ, ਰੰਗਲਾ ਪੰਜਾਬ ਬਣੇ।
ਦੱਸ ਦਈਏ ਕਿ ਹੁਣ Harshdeep Singh ਨੂੰ ਬ੍ਰਾਂਡ ਐਂਬੈਸਡਰ ਬਣਾਇਆ ਗਿਆ ਕਿਉਂਕਿ ਪੰਜਾਬ ਦੇ ਵਿੱਚ ਨਸ਼ਾ ਲਗਾਤਾਰ ਵੱਧ ਰਿਹਾ ਹੈ, ਜਿਸ ਦੀ ਚਪੇਟ ਦੇ ਵਿੱਚ ਮਾਵਾਂ ਦੇ ਪੁੱਤ ਲਗਾਤਾਰ ਆ ਰਹੇ ਨੇ, ਆਪਣੀਆਂ ਮਾਵਾਂ ਨੂੰ ਹਮੇਸ਼ਾ ਦੇ ਲਈ ਛੱਡ ਕੇ ਜਾ ਰਹੇ ਨੇ, ਕਿਉਂਕਿ ਨਸ਼ੇ ਦੇ ਅਜਿਹੇ ਦੈਂਤ ਦੇ ਵਿੱਚ ਪੰਜਾਬੀ ਫਸ ਚੁੱਕੇ ਨੇ।
ਹੂੰ ਹੂੰ
ਤੇ ਅਜਿਹੇ ਦੇ ਵਿੱਚ ਪੰਜਾਬ ਪੁਲਿਸ ਨੇ ਆਪਣੀ ਮੁਹਿੰਮ ਨਸ਼ਾ ਮੁਕਤ ਪੰਜਾਬ ਦੇ ਲਈ ਕ੍ਰਿਕਟਰ Harshdeep Singh ਨੂੰ ਬ੍ਰਾਂਡ ਐਂਬੈਸਡਰ ਬਣਾਇਆ ਤੇ ਉਹਨਾਂ ਦੇ ਵੱਲੋਂ ਵੀਡੀਓ ਸਾਂਝੀ ਕਰਕੇ ਸੋਸ਼ਲ ਮੀਡੀਆ ਤੇ ਸਭ ਨੂੰ ਇਸ ਮੁਹਿੰਮ ਦਾ ਸਾਥ ਦੇਣ ਦੀ ਅਪੀਲ ਕੀਤੀ ਤਾਂ ਜੋ ਪੰਜਾਬ ਨੂੰ ਮੁੜ ਤੋਂ ਰੰਗਲਾ ਪੰਜਾਬ ਬਣਾਇਆ ਜਾਵੇ। ਦੱਸ ਦਈਏ ਕਿ ਅਰਸ਼ਦੀਪ ਟੀ ਟਵੰਟੀ ਵਿਸ਼ਵ ਕੱਪ ਦੋ ਹਜ਼ਾਰ ਚੌਵੀ ਦੇ ਵਿੱਚ ਟੀਮ ਇੰਡੀਆ ਦੇ ਲਈ ਸਭ ਤੋਂ ਵੱਧ ਵਿਕਟਾਂ ਲੈਣ ਵਾਲੇ ਪਹਿਲੇ ਗੇਂਦਬਾਜ਼ ਸਨ। ਇਸ ਤੋਂ ਇਲਾਵਾ ਪੂਰੇ ਟੂਰਨਾਮੈਂਟ ਦੇ ਵਿੱਚ ਸਭ ਤੋਂ ਵੱਧ ਵਿਕਟਾਂ ਲੈਣ ਦੇ ਮਾਮਲੇ ਦੇ ਵਿੱਚ ਉਹ ਅਫਗਾਨਿਸਤਾਨ ਦੇ ਤੇਜ਼ ਗੇਂਦਬਾਜ਼ ਦੇ ਨਾਲ ਸਾਂਝੇ ਤੌਰ ਤੇ ਪਹਿਲੇ ਸਥਾਨ ਤੇ ਰਹੇ। ਅਰਸ਼ਦੀਪ ਦੀ ਸ਼ਾਨਦਾਰ ਗੇਂਦਬਾਜ਼ੀ ਨੂੰ ਦੇਖ ਕੇ ਦੁਨੀਆ ਦੇ ਕਈ ਦੇਸ਼ਾਂ ਦਾ ਮੰਨਣਾ ਹੈ ਕਿ ਉਸ ਨੂੰ ਟੈਸਟ ਕ੍ਰਿਕਟ ਦੇ ਵਿੱਚ ਵੀ ਮੌਕਾ ਜਿਹੜਾ ਮਿਲਣਾ ਚਾਹੀਦਾ ਹੈ। ਸੋ ਲਗਾਤਾਰ ਸਰਾਹਨਾ ਜਿਹੜੀ ਆ ਅਰਸ਼ਦੀਪ ਦੀ ਕੀਤੀ ਜਾਂਦੀ ਹੈ, ਕਿਉਂਕਿ ਕਾਫੀ ਉਮਦਾ ਜਿਹੜੇ ਆ ਕ੍ਰਿਕਟਰ ਨੇ, ਕਾਫੀ ਲੋਕਾਂ ਦਾ ਦਿਲ ਜਿੱਤਿਆ ਹੈ ਤੇ ਹੁਣ ਪੰਜਾਬ ਪੁਲਿਸ ਨੇ ਵੱਡੇ ਖਿਤਾਬ ਦੇ ਨਾਲ ਅਰਸ਼ਦੀਪ ਨੂੰ ਨਿਵਾਜਿਆ ਹੈ, ਕਿਉਂਕਿ ਪੰਜਾਬ ਪੁਲਿਸ ਨੇ ਆਪਣੀ ਮੁਹਿੰਮ ਨਸ਼ਾ ਮੁਕਤ ਪੰਜਾਬ ਦੇ ਲਈ ਕ੍ਰਿਕਟਰ Harshdeep Singh ਨੂੰ ਬ੍ਰਾਂਡ ਅੰਬੈਸਡਰ ਬਣਾਇਆ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬ ਵਿੱਚ ਚੱਲ ਰਿਹਾ ਨਸ਼ਿਆਂ ਦਾ ਦੌਰ ਪੰਜਾਬ ਦੀ ਜਵਾਨੀ ਦਾ ਘਾਣ ਕਰ ਰਿਹਾ ਹੈ, ਜਿਸ ਨੂੰ ਨੱਥ ਪਾਉਣਾ ਬਹੁਤ ਜ਼ਰੂਰੀ ਹੈ।
ਹੂੰ ਬਿਲਕੁਲ।
ਇਸ ਸੰਬੰਧੀ ਪੰਜਾਬ ਪੁਲਿਸ ਅਤੇ ਪੰਜਾਬ ਦੀ ਸਰਕਾਰ ਨਸ਼ਾ ਮੁਕਤ ਲਹਿਰ ਚਲਾ ਰਹੀ ਹੈ। ਮੈਂ ਸਾਰੇ ਪੰਜਾਬੀਆਂ ਨੂੰ ਅਪੀਲ ਕਰਦਾ ਹਾਂ ਕਿ ਇਸ ਲਹਿਰ ਦਾ ਹਿੱਸਾ ਬਣਿਆ ਜਾਵੇ ਅਤੇ ਪੰਜਾਬ ਨੂੰ ਮੁੜ ਰੰਗਲਾ ਪੰਜਾਬ ਬਣਾਉਣ ਵਿੱਚ ਆਪਣਾ ਯੋਗਦਾਨ ਪਾਇਆ ਜਾਵੇ। ਧੰਨਵਾਦ, ਸਤਿ ਸ੍ਰੀ ਅਕਾਲ।
ਓਕੇ ਜੀ, ਇਹ ਵੀਡੀਓ ਤੁਸੀਂ ਵੇਖੀ ਏ, ਚੜ੍ਹਦੇ ਪੰਜਾਬ ਵਿੱਚ ਪੰਜਾਬ ਪੁਲਿਸ ਨੇ ਇੱਕ ਵੱਡਾ ਕੰਮ ਕਰਕੇ ਵਿਖਾਇਆ ਹੈ। ਇੱਥੇ Harshdeep Singh ਨੂੰ ਬ੍ਰਾਂਡ ਅੰਬੈਸੀਡਰ ਬਣਾ ਦਿੱਤਾ ਹੈ। ਨਸ਼ਾ ਮੁਕਾਓ ਮੁਹਿੰਮ ਦਾ ਬ੍ਰਾਂਡ ਅੰਬੈਸੀਡਰ ਉਹਨਾਂ ਨੂੰ ਬਣਾਇਆ ਗਿਆ ਹੈ, ਕਿਉਂਕਿ ਇੱਥੇ ਵੱਡੀ ਤਾਦਾਦ 'ਚ ਨੌਜਵਾਨ ਨਸਲ ਜਿਹੜੀ Harshdeep Singh ਨੂੰ ਫੋਲੋ ਕਰਦੀ ਏ ਔਰ ਉਹ ਤਮਾਮ ਲੋਕ ਜਿਹੜੇ Harshdeep Singh ਨੂੰ ਆਪਣਾ ਹੀਰੋ ਸਮਝਦੇ ਨੇ, ਉਹਨਾਂ ਨੂੰ ਜੀ ਉਹਨਾਂ ਨੂੰ ਨਸ਼ੇ ਤੋਂ ਦੂਰ ਰੱਖਣ ਵਾਸਤੇ, ਨਾਲ ਹੀ ਉਹ ਤਮਾਮ ਲੋਕ ਜਿਹੜੇ ਨਸ਼ੇ ਦੀ ਲਤ ਵਿੱਚ ਲੱਗੇ ਦੇ ਨੇ, ਉਹਨਾਂ ਨੂੰ ਇਸ ਨਸ਼ੇ ਵਿੱਚੋਂ ਕੱਢਣ ਵਾਸਤੇ ਜਿਹੜਾ Harshdeep Singh ਨੂੰ ਅੱਗੇ ਲਿਆਇਆ ਗਿਆ ਹੈ, ਤਾਂ ਕਿ ਉਹ ਇਹ ਮੁਹਿੰਮ ਜਿਹੜੀ ਹੈ ਅੱਗੇ ਹੋ ਕੇ ਚਲਾਉਣ ਤੇ ਨੌਜਵਾਨ ਨਸਲ ਨੂੰ ਇਸ ਲਈ ਮੋਟੀਵੇਟ ਕਰਨ ਕਿ ਨਸ਼ਾ ਕਿਸ ਤਰ੍ਹਾਂ ਉਹਨਾਂ ਦੀ ਜ਼ਿੰਦਗੀ ਤਬਾਹ ਕਰ ਦਿੰਦਾ, ਕਿਸ ਤਰ੍ਹਾਂ ਉਹਨਾਂ ਦੀ ਜ਼ਿੰਦਗੀ ਜਿਹੜਾ ਮੁਕਾ ਦਿੰਦਾ। ਇੱਥੇ ਵੱਡੀ ਤਾਦਾਦ 'ਚ ਜਿਹੜੇ ਆ ਆਲਰੇਡੀ ਜਵਾਨ ਮੁੰਡੇ ਤੇ ਛੋਟੀ ਉਮਰ ਦੇ ਵੀ ਮੁੰਡੇ ਜਿਹੜੇ ਨੇ ਇਸ ਲੱਤ ਵਿੱਚ ਲੱਗੇ ਦੇ ਨੇ। ਤੇ ਇੱਥੇ ਸਾਡੀ ਦੁਆ ਹੈ ਕਿ ਰੱਬ ਸੋਹਣਾ ਇਹ ਤਮਾਮ ਇਹ ਤਮਾਮ ਜਿਹੜੀਆਂ ਚੀਜ਼ਾਂ ਹੁੰਦੀਆਂ ਪਈਆਂ ਨੇ ਨਸ਼ੇ ਨੂੰ ਲੈ ਕੇ, ਉਹਨਾਂ 'ਤੇ ਕੰਟਰੋਲ ਹੋ ਸਕੇ ਤੇ ਜਿਹੜਾ ਨਸ਼ਾ ਵੱਧਦਾ ਜਾਂਦਾ ਪਿਆ ਉਹਨੂੰ ਉਹਦੇ 'ਤੇ ਵੀ ਰੋਕ ਲੱਗ ਸਕੇ। ਤੇ Harshdeep Singh ਹੁਣ ਜਿਹੜਾ ਬ੍ਰਾਂਡ ਐਮਬੈਸੀਡਰ ਬਣਿਆ, ਤੇ ਇੱਥੇ ਉਮੀਦ ਹੈ ਕਿ ਕੋਈ ਚੰਗਾ ਰਿਜ਼ਲਟ ਹੀ ਸਾਹਮਣੇ ਆਊਗਾ। ਤੁਸੀਂ ਕੀ ਕਹੋਗੇ ਇਹਦੇ ਬਾਰੇ? ਤੁਹਾਡਾ ਕੀ ਕਹਿਣਾ ਸੀ? ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਆਪਣਾ ਖਿਆਲ ਰੱਖੋ, ਆਪਣੇ ਇਸ ਚੈਨਲ ਦਾ ਵੀ। ਤੁਹਾਡੇ ਨਾਲ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ।